ਬਾਈ ਹੋਣਾ ਬੱਲੀਓ, ਉਹ ਸਾਡੇ ਕੋਲੇ ਮਾਇਆ ਪੁੱਜ ਗਈ ਐਲ ਕੀਸੇ ਵਾਲੇ ਸਾਡੇ ਭਰਾ, ਉਹ ਮਾਇਆ ਸਾਤੋਂ ਲੈ ਲਿਓ। ਉਹ ਟੱਕਰ, ਉਹ ਕਬੱਡੀ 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 ਕਬੱਡੀ, ਫਾ ਜਫਾ ਜਫਾ ਜਫਾ, ਤਾੜੀ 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 ਤਾੜੀ, ਉਹ ਲੱਗਦੀ ਚੰਗੀ ਐ।
ਲਓ ਲਓ ਆਤੀ ਆਤੀ ਸ਼ੀਲੂ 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 ਸ਼ੀਲੂ।
ਕਬੱਡੀ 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 ਕਬੱਡੀ, ਓ ਸਿਰਾ, ਓ ਟੱਕਰ
ਟਰੇਸੀ ਦੇ ਵਿੱਚ ਵੱਡਾ ਇਕੱਠ ਹੋ ਗਿਆ, ਮੇਲਾ ਯਾਰਾਂ ਨੇ ਕਰਾਇਆ, ਕਹਿੰਦੇ ਅੱਤ ਹੋ ਗਿਆ।
ਸਰੇ ਦੀ ਆ। ਉਹ ਟ੍ਰੇਸੀ ਦਾ ਮੇਲਾ ਅਮਰੀਕਨ ਕਬੱਡੀ ਐਸੋਸੀਏਸ਼ਨ ਦਾ, ਉਹ ਅਮਰੀਕਨ ਕਬੱਡੀ ਫੈਡਰੇਸ਼ਨ ਦਾ, ਉਹ ਸਿਰਾ ਲੱਗ ਗਿਆ ਇਸ ਸਮੇਂ। ਇਧਰ ਫਤਿਹ ਸਪੋਰਟਸ ਕਲੱਬ ਦਾ ਹਰ ਜੱਫਾ ਦੋ ਸੌ ਡਾਲਰ ਦਾ ਹੋਣਾ, ਜੰਟੀ ਬਾਈ ਕਹਿੰਦਾ, ਹਰ ਸੰਗਰਾਮ ਕਹਿੰਦਾ। ਉਹ ਟੱਕਰ ਸਿਰੇ ਦੀ, ਉਹ ਟ੍ਰੇਸੀ ਆਇਆ, ਉਹ ਸਿਰਾ ਲੱਗਿਆ ਪਿਆ, ਉਹ ਸਿਰਾ ਲੱਗਿਆ ਪਿਆ, ਉਹ ਸਿਰਾ ਲੱਗਿਆ ਪਿਆ, ਉਹ ਸਿਰਾ ਲੱਗਿਆ ਪਿਆ ਮੇਰੇ ਵੀਰੋ। ਪਿੰਦਰ ਟੱਲੇ।